ਚੰਗੇ ਕੱਦ ਕਾਠ ਵਾਲੀ ਤੁਹਾਨੂੰ ਮੈਂ ਦਿਖਾਉਣ ਲੱਗਿਆਗਾ। ਤੋਕੜ ਗੱਬਣ, 12 ਕਿਲੋ ਦੁੱਧ।
ਚਵਾ ਕੇ ਦੇ ਦਾਂਗੇ ਆਪਾਂ।
ਠੀਕ ਆ।
ਜੇ 12 ਨਾ ਹੋਇਆ, ਫ੍ਰੀ ਦੇਵਾਂਗੇ ਮੱਝ ਵੀ।
ਠੀਕ ਆ।
ਹਾਂ ਬਈ।
ਲੈ ਲੈ ਜੂ 25-26 ਕਿਲੋ ਦੁੱਧ ਖੁੱਲਾ ਪਾਉਣਾ। ਤੇ ਬਾਕੀ ਨਾ ਮੈਂ ਤੁਹਾਨੂੰ ਦੱਸਾਂ, ਹੱਥੀ ਚਵਾਈ ਵਾਲਾ ਜਿਵੇਂ ਬਾਈ ਨੇ ਆਖਿਆ ਥਣ। ਕੁਲਦੀਪ, ਫਿਰ ਕੀ ਰੇਟ ਰਹੂ ਇਹਦਾ?
1,15,000 ਦੀ ਦੇਵਾਂਗੇ ਪਹਿਲਾਂ ਨਾ ਵੀਰੇ।
ਠੀਕ ਆ ਗੱਲ।
ਹਾਂ, ਕਹਿ ਉਹਨੂੰ ਅਸੀਂ ਕਿੰਨਾ ਮਰਜ਼ੀ ਕਹਿ ਦਈਏ, ਉਹਨਾਂ ਵੀਰਾਂ ਸਮਝਣਾ ਲੈ ਕੇ ਜਾਣਾ ਉਰੋਂ।
ਆਪਦੀ ਸਮਝ ਨਾਲ।
ਬਈ।
ਬਹੁਤ ਸੋਹਣੀ ਵਹਿੜ ਆ, ਦੂਜਾ ਸੂਆ ਸੂੰਦੀ ਆ। ਤੇ ਰੇਟ ਕੀ ਰਹੂ ਬਾਈ ਇਹਦਾ ਕੁਲਦੀਪ?
ਇਹ ਵੀ ਵੀਰੇ 1.5 ਦੀ ਦੇ ਦਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਸੀ ਆਪਾਂ ਬਾਈ ਕੁਲਦੀਪ ਕੋਲੇ। ਬਾਈ ਕੁਲਦੀਪ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਤਾਂ ਦਿਖਾਵਾਂਗੇ ਆਹ ਸਾਹਮਣੇ ਸਕਰੀਨ ਤੇ ਜਿਹੜੀ ਦਿਖਾਈ ਦੇਈ ਜਾਂਦੀ ਹੈ ਮੱਝ, ਚੰਗੇ ਕੱਦ ਕਾਠ ਵਾਲੀ, ਤੋਕੜ ਗੱਬਣ, ਮਗਰ ਇਹਦੇ ਕੱਟੀ ਆ। ਤੇ ਜਿਹੜੀਆਂ ਗਾਵਾਂ ਨੇ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਈਏ, ਇੱਕ ਵਾਰੀ ਨਿਗਾਹ ਮਰਵਾ ਦਈਏ। ਗਾਵਾਂ ਦੀ ਗਿਣਤੀ ਦੀ ਜੇ ਗੱਲ ਕਰੀਏ ਨਾ, 6 ਗਾਵਾਂ ਇੱਧਰਲੇ ਪਾਸੇ ਆ ਗਈਆਂ। ਕੱਲੀ ਕੱਲੀ ਤੇ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ। ਬਾਕੀ ਡਿਟੇਲ ਆਪਾਂ ਜਿਹੜੀ ਹੈਗੀ ਬਾਈ ਤੋਂ ਲੈ ਕੇ ਤੁਹਾਨੂੰ ਦੇਵਾਂਗੇ। ਜੇਕਰ ਤੁਹਾਨੂੰ ਕੋਈ ਵੀ ਗਾਂ ਪਸੰਦ ਆਉਂਦੀ ਹੈ ਜਾਂ ਕੋਈ ਮੱਝ ਪਸੰਦ ਆਉਂਦੀ ਹੈ ਹਨਾ, ਬਾਈ ਦੇ ਫਾਰਮ ਤੇ ਆਇਓ, ਆਪਦੀ ਤਸੱਲੀ ਕਰਕੇ ਇੱਥੇ ਤੁਸੀਂ ਲਿਜਾ ਸਕਦੇ ਹੋ। ਬਾਕੀ ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੇ ਸਾਰੀ ਜਾਣਕਾਰੀ ਲੈ ਕੇ ਦਿੰਨੇ ਆ। ਵੀਡੀਓ ਚੰਗੀ ਲੱਗੀ, ਰੇਟ ਚੰਗੇ ਲੱਗੇ ਨਾ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਬਾਈ ਕੁਲਦੀਪ।
ਕੁਲਦੀਪ।
ਹਾਂ ਬਾਈ।
ਅੱਛਾ ਵੀ ਪਿੰਡ?
ਪਿੰਡ ਦਲੇਰ ਵਾਲਾ ਵੀਰੇ, ਜ਼ਿਲ੍ਹਾ ਮਾਨਸਾ।
ਠੀਕ ਆ। ਮਾਨਸਾ ਤੋਂ ਕਿੰਨੇ ਕਿਲੋਮੀਟਰ ਰਹਿ ਜਾਂਦਾ?
ਮਾਨਸਾ 20-22 ਕਿਲੋਮੀਟਰ ਆ ਬਾਈ।
ਠੀਕ ਆ। ਤੇ ਨੇੜੇ ਝੁਨੀਰ ਆ ਗਿਆ?
ਨੇੜੇ 7-8 ਕਿਲੋਮੀਟਰ ਝੁਨੀਰ ਆ।
ਠੀਕ ਆ।
ਬੋਹਾ ਵੀ ਨੇੜੇ ਹੀ ਆਪਾਂ ਨੂੰ, 7-8 ਕਿਲੋ ਵੀ।
ਬੋਹਾ ਬੁਢਲਾਡਾ ਨੇੜੇ ਆ ਗਿਆ।
ਹਾਂ ਵੀਰੇ।
ਠੀਕ ਆ। ਕੁਲਦੀਪ, ਗਾਵਾਂ ਵਾਲੇ ਪਾਸੋਂ ਸਟਾਰਟ ਕਰ ਲੈਂਦੇ ਆਪਾਂ।
ਹਾਂ ਬਾਈ।
ਤੇ ਪਹਿਲੇ ਨੰਬਰ ਵਾਲੀ ਗਾਂ ਦੀ ਡਿਟੇਲ ਦੱਸ ਬਾਈ, ਜਿਵੇਂ ਇਹ ਗਾਂ ਕਿੰਨੇ ਕੁ ਚਿਰਾਂ ਦੀ ਮਤਲਬ ਸੂਣ ਵਾਲੀ?
ਇਹ 10 ਦਿਨ ਲਊ ਵੀਰੇ ਸਹੀ।
10 ਦਿਨ?
ਹਾਂ ਬਾਈ।
ਸੂਣ ਦੇ। ਠੀਕ ਆ।
ਦੂਜਾ ਸੂਆ।
ਕਿੰਨਵਾਂ ਸੂਆ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ ਬਾਈ।
ਤੇ ਦੁੱਧ ਕਿੰਨਾ ਕੁ ਰਹੂ ਬਾਈ ਇਹਦਾ?
ਦੁੱਧ ਬਈ ਭਲੂਣ ਨੇ ਕੱਢਿਆ 35-36 ਕਿਲੋ।
35-36 ਕਿਲੋ।
ਹਾਂ ਵੀਰੇ।
ਠੀਕ ਆ। ਤੋਰੀਂ ਫਿਰ ਕੇਰਾਂ ਆਪਾਂ ਤੋਰ ਕੇ ਦਿਖਾ ਦਈਏ। ਹਜੇ 10 ਦਿਨ ਖੁੱਲੇ ਲੈ ਜਾਊਗੀ?
ਆਰਾਮ ਨਾਲ ਬਈ, ਆਰਾਮ ਨਾਲ।
ਠੀਕ ਆ। ਲੋ ਵੀ
ਉਰੇ ਖੜੀ ਰਹਿ ਗਈ, ਵੱਧ ਵੀ ਲੈ ਜਾਂਦੇ, 10 ਦਿਨ ਤਾਂ ਪੱਕੇ ਆ।
ਠੀਕ ਆ ਗੱਲ। ਲੋ ਵੀ ਮਿੱਤਰੋ, ਬੈਠਵੀਂ ਜਿਹੀ ਗਾਂ ਆ ਗਈ ਹਨਾ।
ਬਣੂ ਬਣੂ ਬਹੁਤ।
ਨਸਲ ਬਰੀਡ ਤੁਸੀਂ ਚੈੱਕ ਕਰ ਲਓ। ਬਾਕੀ ਲੇਵੇ ਤੋਂ ਨਾ ਯਾਰ ਬਹੁਤ ਸੋਹਣੀ ਤਿਆਰ ਹੁੰਦੀ ਤੁਰੀ ਆਉਂਦੀ ਆ। ਹਜੇ ਤੱਕ ਦਿਨ ਵੀ 10 ਪਏ ਆ ਤੇ ਲੇਵੇ ਤੇ ਨਾੜਾਂ ਨੂੜਾਂ ਵੀ ਚੰਗੀਆਂ, ਚੰਗੇ ਦੁੱਧ ਵਾਲੀ ਗਾਂ ਰਹੂਗੀ। ਲੇਵਾ ਬਹੁਤ ਸੋਹਣਾ, ਇਹ ਦੇਖ ਲਓ ਤੁਸੀਂ, ਕੱਲਾ ਕੱਲਾ ਥਣ ਹੈਗਾ ਇਹ ਲੇਵੇ ਨੂੰ ਜਿਹੜਾ ਲੱਗਿਆ ਨਾ। ਬਾਕੀ ਇੱਕ ਗੱਲ ਹੋਰ ਆ, ਚਵਾਈ ਤੁਸੀਂ ਹੱਥੀਂ ਜਿਵੇਂ ਮਰਜ਼ੀ ਕਰ ਲਿਓ ਤੇ ਬਰੀਡ ਜਿਹੜੀ ਹੈਗੀ ਉਹ ਤੁਸੀਂ ਚੈੱਕ ਕਰ ਲਓ। ਅੱਛਾ ਬਾਈ ਕੁਲਦੀਪ, ਜੇ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ ਹਨਾ?
ਹਾਂ ਵੀਰੇ।
ਤੇ ਦੁੱਧ ਤਾਂ ਜਿਵੇਂ ਘੱਟੋ ਘੱਟ ਵੀ 30 ਕਿਲੋ ਖੁੱਲਾ ਪਾ ਦੂਗੀ?
35 ਤੇ ਪਹਿਲੇ ਨੇ ਕੱਢਿਆ ਹੋਇਆ ਵੀਰੇ, 35 ਕਿਲੋ ਐਤਕੀ ਮੰਨ ਕੇ ਲੈ ਜਾਣਾ।
ਠੀਕ ਆ।
ਕੱਢੂ ਤਾਂ 40, 35 ਮੰਨ ਕੇ ਲੈ ਜਾਣਾ ਐਤਕੀ।
ਠੀਕ ਹੈ, ਤੇ ਕੀ ਮਤਲਬ ਰੇਟ ਰਹੂ ਇਹਦਾ?
ਇਹ 1.5 ਲੱਖ ਦੀ ਦੇਵਾਂ ਵੀਰੇ।
ਟਾੜਾ ਬਾਟਾ ਜਾਂ ਜਮਾ ਫਿਕਸ ਜਾ?
1.48 ਦੇਵਾਂ ਵੀਰੇ ਜਮਾ।
ਠੀਕ ਆ। ਆ ਜਾ ਫਿਰ, ਜਿਵੇਂ ਹੁਣ ਇੱਕ ਦੂਜੇ ਨੰਬਰ ਤੇ ਗਾਂ ਆ ਗਈ ਚੰਗੇ ਕੱਦ ਕਾਠ ਵਾਲੀ।
ਹਾਂ ਬਾਈ।
ਇਹ ਸੂਆ ਕਿੰਨਵਾਂ ਸੂੰਦੀ ਆ?
ਦੂਜਾ ਸੂਆ ਸੂੰਦੀ ਬਈ, ਓਰੀਜਨਲ, 6 ਦੰਦ ਆ।
6 ਦੰਦ, ਦੂਜਾ ਸੂਆ।
ਹਾਈਟ ਦੇਖੋ ਇਹਦੀ।
ਹਾਂ, ਹਾਈਟ ਮੈਂ ਪਹਿਲਾਂ ਹੀ ਕਹਿਤਾ ਵੀ ਚੰਗੇ ਕੱਦ ਕਾਠ ਵਾਲੀ ਆ, ਹਨਾ। ਦਿਨ ਕਿੰਨੇ ਕੁ ਲੈ ਜੂ?
ਦਿਨ ਲੈ ਜੂ ਵੀ ਹਫਤਾ ਸਹੀ।
ਹਫਤਾ।
ਹਾਂ, ਖੜੀ ਰਹਿ ਗਈ 10 ਦਿਨ ਵੀ ਲੈ ਜੂ ਉਰੇ, ਉਹ ਹਫਤਾ ਦਾ ਪੱਕਾ।
ਠੀਕ ਹੈ, ਤੇ ਕਿੰਨੇ ਕੁ ਦੁੱਧ ਵਾਲੀ ਆਪਾਂ ਕਹਿ ਸਕਦੇ?
ਦੁੱਧ ਇਹਨੇ ਪਹਿਲੇ ਨੇ ਕੱਢਿਆ 25-26 ਕਿਲੋ।
25-26।
ਹਾਂ ਵੀਰੇ।
ਠੀਕ ਹੈ, ਤੋਰ ਬਈ ਕੇਰਾਂ।
ਮਿੱਤਰਾ, ਮੈਂ ਤੁਹਾਨੂੰ ਦੱਸਦਾ ਗੱਲ ਵੀ ਤੂੰ ਨਾ ਨੇੜੇ ਹੀ ਰਹਿ ਕਰ ਗਾਵਾਂ ਦੇ, ਇੱਧਰ ਨਾ ਆਇਆ ਕਰ ਮੇਰੇ ਮਗਰ। ਖੜੀ ਦੀ ਮੈਂ ਤੁਹਾਨੂੰ ਜੱਜਮੈਂਟ ਕਰਵਾਉਣਾ। ਇਹ ਤੁਸੀਂ ਲੇਵੇ ਵਾਲੇ ਪਾਸੇ ਹੁਣ ਚੈੱਕ ਕਰ ਲਓ ਹਨਾ, ਮੂੰਹ ਦੀ ਵੀ ਸੁਨੱਖੀ ਆ ਗਈ ਤੇ ਲੇਵਾ ਗੁਲਾਬੀ ਥਣ ਤੇ ਜਮਾ ਐਨ ਪੂਰਾ ਸੋਹਣਾ ਤਿਆਰ ਕਰੂ ਲੇਵਾ। ਇਹ ਆ ਦੇਖੋ, ਘੱਟੋ ਘੱਟ ਵੀ ਹੁਣ ਵੀ 25-26 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ ਜਿਵੇਂ ਇਹ ਕੱਦ ਆ ਹਨਾ। ਕੁਲਦੀਪ, ਫਿਰ ਕੀ ਰੇਟ ਰਹੂ ਇਹਦਾ?
1,15,000 ਦੀ ਦੇਵਾਂਗੇ ਅਸੀਂ ਵੀਰੇ।
1 ਲੱਖ 15,000 ਮਾਣ ਤਾਣ ਮੌਕੇ ਤੇ?
15,000 ਦੀ। ਹਾਂ ਵੀਰੇ। ਮਾਨਤਾਨ ਹੋ ਜੂ ਵੀਰੇ ਆਪਾਂ।
ਠੀਕ ਆ।
ਹਰੇਕ ਗਾਂ ਚ ਮਾਨਤਾਨ ਕਰਾਂਗੇ ਵੀਰੇ, ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਤੋਰਦੇ।
ਠੀਕ ਆ। ਨਹੀਂ ਯਾਰ, ਆਹ ਗਾਂ ਤਾਂ ਤੇਰੀ ਜਿਵੇਂ ਹੁਣ 25 ਕਿਲੋ ਦੁੱਧ ਆ ਯਾਰ, ਇਹਨੂੰ ਕੀ ਬਾਹਲਾ ਹਨਾ।
30 ਕਿਲੋ ਕੱਢੂ ਵੀਰੇ।
30 ਕਿਲੋ?
ਗਾਰੰਟੀ ਭਾਵੇਂ ਲਿਖਾ ਕੇ ਲੈ ਜਾਣਾ ਆਪਣੇ ਤੋਂ 30 ਕਿਲੋ ਦੀ ਇਹਦੀ।
ਠੀਕ ਆ।
ਹਾਂ ਵੀਰੇ, ਢਾਂਚਾ ਦੇਖੋ ਕਿੱਡਾ ਵੱਡਾ ਇਹਦਾ।
ਨਹੀਂ, ਬਹੁਤ ਵੱਡੀ ਗਾਂ ਆ ਗਈ। ਬਾਕੀ ਯਾਰ ਇਹਨਾਂ ਦੀ ਤਾਂ ਤੈਨੂੰ ਪਤਾ ਹੀ ਹੈ ਵੀ ਖੁਰਲੀ ਜੀ ਪਿਆ ਦੁੱਧ ਹਨਾ।
ਹਾਂ ਵੀਰੇ, ਹਾਂ।
ਮੈਨੂੰ ਐ ਦੱਸ ਕੁਲਦੀਪ, ਜਿਵੇਂ ਹੁਣ ਅੱਗੇ ਆ ਗਈ ਐ ਐਰ ਸ਼ਹਿਰ ਜੀ ਹਨਾ?
ਹਾਂ, ਐਰ ਸ਼ਹਿਰ ਆ ਗਈ ਵੀਰੇ।
ਠੀਕ ਆ। ਤੇ ਇਹਦਾ ਸੂਆ ਕਿੰਨਵਾਂ?
ਦੂਜਾ ਸੂਆ ਸੂੰਦੇ ਵੀਰੇ ਇਹਦੇ ਨਾਲ।
ਦੂਜਾ ਸੂਆ।
ਹਾਂ।
ਦਿਨ ਕਿੰਨੇ ਲਿਆਂਦੀ?
ਇਹ ਲਊ 3-4 ਦਿਨ ਵੀਰੇ।
3-4 ਦਿਨ।
ਹਾਂ ਵੀਰੇ।
ਠੀਕ ਆ, ਖੋਲ ਵੀ ਕਰਾਂ। ਦੁੱਧ ਕਿੰਨਾ ਕੁ ਰਹੂ ਬਾਈ ਇਹਦਾ ਕੁਲਦੀਪ?
ਦੁੱਧ ਇਹ ਵੀ ਦੇ ਦੂ 25-26 ਕਿਲੋ ਵੀਰੇ।
ਠੀਕ ਆ।
25 ਕਿਲੋ ਮੰਨ ਕੇ ਕੋਈ ਮਰਜ਼ੀ ਲੈ ਵੀਰੇ।
ਸਹੀ ਗੱਲ ਆ ਠੀਕ ਆ।
ਹਾਂ ਵੀਰੇ, ਥਣ ਹੱਥੀ ਚਵਾਈ ਵਾਲੇ ਦਾ।
ਲੈ ਵੀ ਮਿੱਤਰੋ, ਆ ਤੁਹਾਨੂੰ ਮੈਂ ਨਾ ਇੱਕ ਕ੍ਰਾਸ ਜੀ ਵੈੜ ਦਿਖਾਉਣਾਗਾ, ਬਹੁਤ ਸੋਹਣੇ ਥਣ ਲੇਵੇ ਵਾਲੀ ਹੈਗੀ। ਇਹ 3-4 ਦਿਨ ਖੁੱਲੇ ਲੈ ਜੂ, 25-26 ਕਿਲੋ ਦੁੱਧ ਖੁੱਲਾ ਪਾਉਣਾ। ਤੇ ਬਾਕੀ ਨਾ ਮੈਂ ਤੁਹਾਨੂੰ ਦੱਸਾਂ, ਹੱਥੀ ਚਵਾਈ ਵਾਲਾ ਜਿਵੇਂ ਬਾਈ ਨੇ ਆਖਿਆ ਥਣ ਤੇ ਰੰਗਬਾਜ਼ ਜਿਹੜਾ ਹੈਗਾ ਤੁਸੀਂ ਚੈੱਕ ਕਰ ਲਓ। ਕੁਲਦੀਪ ਵੀਰੇ।
ਹਾਂ ਵੀਰੇ।
ਕੀ ਰੇਟ ਇਹਦਾ?
ਇਹ ਹਾਂ ਨਾ 1.5 ਦੀ ਦੇਵਾਂਗੇ ਵੀਰੇ।
1 ਲੱਖ ਤੇ 5000 ਦੀ?
5000 ਦੀ। ਹਾਂ ਵੀਰੇ।
ਠੀਕ ਆ। ਮੌਕੇ ਤੇ ਮਾਣ ਤਾਨ ਖੁੱਲਾ?
ਮਾਨਦਾਨ ਹੋ ਜੂ ਵੀਰੇ ਜੀ। ਹਾਂ ਵੀਰੇ, ਜਮਾ।
ਚੱਲ ਠੀਕ ਆ। ਅੱਛਾ, ਜਿਵੇਂ ਹੁਣ ਤੇਰੀ ਆਹ ਵਹਿੜ ਆ ਗਈ।
ਇਹ ਵੀਰੇ ਪਹਿਲਣ ਸੂੰਦੀ ਆ।
ਪਹਿਲੇ ਸੂਏ ਸੂੰਦੀ ਐ।
ਦੋ ਦੰਦ।
ਦੋ ਦੰਦ?
ਹਾਂ ਵੀਰੇ।
ਠੀਕ ਆ। ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਵੀ ਇਹਦੇ ਦਿਨ ਹੋਣਗੇ 10-11 ਤਰੀਕ ਨੂੰ ਪੂਰੇ।
10-11 ਤਰੀਕ ਨੂੰ।
ਹਾਂ ਵੀਰੇ, 20-22 ਦਿਨ ਖੁੱਲੇ ਲਓ।
ਫਿਰ ਤਾਂ ਬਹੁਤ। ਅੱਛਾ ਯਾਰ, ਫਿਰ ਕਿੰਨੇ ਕੁ ਦੁੱਧ ਵਾਲੀ ਵਹਿੜ ਮੰਨ ਸਕਦੇ ਆਪਾਂ?
ਹਾਂ ਬਈ। ਇਹਦਾ ਕੋਈ ਐਸਟੀਮੇਟ ਨਹੀਂ, ਪਹਿਲਾਂ ਨਾ ਵੀਰੇ।
ਠੀਕ ਆ ਗੱਲ,
ਹਾਂ, ਕਹਿਣ ਨੂੰ ਅਸੀਂ ਕਿੰਨਾ ਮਰਜ਼ੀ ਕਹਿ ਦਈਏ, ਹੁਣ ਵੀਰਾ ਸਮਝਣਾ ਲੈ ਕੇ ਜਾਣਾ ਉਰੋਂ।
ਆਪਦੀ ਸਮਝਣਾ।
ਹਾਂ ਬਈ, ਹੁਣ ਕਹਿਣ ਨੂੰ ਅਸੀਂ ਕਿੰਨੇ ਹੀ ਕਹੀ ਜਾਈਏ।
ਠੀਕ ਆ। ਖੋਲੀ ਕਰਾਂ ਮਿੱਤਰਾ। ਇਹ ਲੈ ਇੱਕ ਗੱਲ ਹੋਰ ਆ ਮਿੱਤਰੋ, ਜਿਵੇਂ ਐਡੀਆਂ ਐਡੀਆਂ ਵਹਿੜਾਂ ਆ ਗਈਆਂ ਹਨਾ, ਜਿਵੇਂ ਇਹ ਵਹਿੜ ਆਪਾਂ ਵੀ ਐਸਟੀਮੇਟ ਲਾ ਲਈਏ ਚੱਲ ਹਨਾ, ਵੀ ਪਹਿਲੇ ਸੂਏ ਹੀ ਇਹਨੇ ਘੱਟੋ ਘੱਟ ਵੀ 20 ਦੇ ਆਸ-ਪਾਸ ਤਾਂ ਰਹਿਣਾ ਹੀ ਚਾਹੀਦਾ ਹਨਾ। ਇਹ
ਹਾਂ ਵੀਰੇ, ਬਾਕੀ ਆਪ ਸਮਝਣਾ ਲੈ ਕੇ ਜਾਣਾ।
ਹਾਂ, ਨਹੀਂ 20 ਤਾਂ ਯਾਰ ਖੁੱਲਾ ਪਾਉਣਾ ਚਾਹੀਦਾ, ਕੱਦ ਕਾਠ ਚੰਗਾ ਆ ਗਿਆ। ਬਸ ਮਾੜੇ ਜਿਹੇ ਇੱਕ ਮੁਣਮਣੇ ਜਿਹਾ ਤਾਂ ਚੱਲਦੇ ਨਹੀਂ ਹਨਾ।
ਨਾ ਨਾ, ਇਹ ਨਹੀਂ ਚੱਲਦੇ ਬੜਾ ਉੱਚਾ
ਠੀਕ ਹੈ, ਲੈ ਜਾ ਕਰਾਂਗੇ। ਇਹ ਇੱਕ ਮਿੰਟ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਕੋਈ ਗੱਲ ਨਹੀਂ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ।
ਉਹ ਬੋਲਿਆ ਨਹੀਂ ਜਾਂਦਾ।
ਕੀ ਰੇਟ ਰਹੂ ਕੁਲਦੀਪ ਇਹਦਾ?
ਇੱਕ ਦਸ ਦੀ ਦੇਵਾਂਗੇ ਵੀਰੇ।
ਜਮਾ ਫਿਕਸ ਦੱਸ ਦੇ, ਇਹ ਚੋਂ ਇੱਕ ਛੋਟ ਵੀ ਨਾ ਕਰੀ।
ਇੱਕ ਪੰਜ ਦੀ ਦੇ ਦਾਂਗੇ ਜਮਾ। ਹਾਂ ਹਾਂ ਵੀਰੇ।
1.5 ਦੀ। ਠੀਕ ਆ। ਅੱਛਾ, ਜਿਵੇਂ ਆ ਆ ਗਈ ਤੇਰੀ ਚੰਗੀ ਬਰੀਡ ਵਾਲੀ ਬਹਿੜ, ਇਹ ਮੈਨੂੰ ਐਂ ਦੱਸ ਕਿੰਨਵਾਂ ਸੂਆ?
ਹਾਂ ਵੀਰੇ। ਦੂਜਾ ਸੂਆ ਸੂੰਦੀ ਹੈ ਬਈ।
ਇਹ ਦੂਜਾ?
ਹਾਂ ਵੀਰੇ।
ਕਿੰਨੇ ਕੁ ਦਿਨ ਬਾਕੀ?
ਇਹ ਲੈ ਜਾਓ ਬਈ ਹਫਤਾ 10 ਦਿਨ।
ਹਫ਼ਤਾ ਦਿਨ। ਤੇ ਕਿੰਨੇ ਕੁ ਦੁੱਧ ਵਾਲੀ ਰਹੂਗੀ ਸੋਚ ਕੇ ਲਿਆ?
ਇਹ ਵੀ ਦੇ ਦਿਓ ਬਈ 25-26 ਕਿਲੋ।
25-26 ਕਿਲੋ। ਠੀਕ ਆ। ਮਿੱਤਰੋ, ਇਹਦੀ ਬਰੀਡ ਤੁਸੀਂ ਚੈੱਕ ਕਰ ਲਓ ਗਾਂ ਦੀ ਹਨਾ, ਚਮਕ ਧਮਕ ਵੀ ਚੰਗੀ ਆ, ਮੂੰਹ ਦੀ ਵੀ ਸੁਨੱਖੀ ਆ ਗਈ, ਬਹੁਤ ਸੋਹਣੀ ਵਹਿੜ ਆ, ਦੂਜਾ ਸੂਆ ਸੂੰਦੀ ਆ। ਤੇ ਰੇਟ ਕੀ ਰਹੂ ਬਾਈ ਇਹਦਾ ਕੁਲਦੀਪ?
ਇਹ ਵੀ ਵੀਰੇ 1.5 ਦੀ ਦੇ ਦਾਂਗੇ।
1.5 ਦੀ, ਠੀਕ ਆ। ਇਹ ਆ ਦੇਖੋ ਮਿੱਤਰੋ, ਹਜੇ ਕੱਚੀ ਬਹੁਤ ਪਈ ਆ ਹਨਾ, ਥਣ ਵੀ ਚੰਗਾ ਆ ਗਿਆ। ਤੇ 1,05,000 ਦੇ ਵਿੱਚੋਂ ਛੋਟ ਦੱਸ ਦੇ ਕੁਲਦੀਪ ਮੈਨੂੰ।
ਛੋਟ ਕਰ ਦਾਂਗੇ ਆਏ ਦਾ ਮਾਨ ਤਾਨ ਕਰ ਦਾਂਗੇ ਵੀਰੇ।
ਤੂੰ ਯਾਰ ਇਹਦਾ ਮੈਨੂੰ ਐਂ ਦੱਸ ਦੇ ਬਾ ਰੁਪਈਆ ਨਾ ਘਟੀ।
ਇੱਕ ਦਿਨ ਦੀ ਦੇ ਦਾਂਗੇ ਵੀਰੇ।
ਇੱਕ ਤੇ 2000 ਹੀ ਘਟਦਾ ਮਿੱਤਰੋ ਇਹ ਜਦੋਂ ਮੈਂ ਦੇਖਦਾ ਹੁੰਦਾ ਹਨਾ। ਇਹ ਆ ਦੇਖੋ, ਬਾਕੀ ਬਹਿੜ ਜਿੰਦ ਜਾਨ ਵਾਲੀ ਬਹਿੜ ਆ। ਅੱਛਾ ਕੁਲਦੀਪ, ਆਪਣੀਆਂ ਉਹ ਪੰਜ ਗਾਵਾਂ ਆ ਗਈਆਂ, ਛੇਵੀਂ ਗਾਂ ਆ ਇਹ ਹੋ ਗਈ।
ਨਹੀਂ, ਛੇ ਇਹ ਵੀ ਸੇਲ ਹੋ ਗਈ ਵੀਰੇ। ਹਾਂ ਬਈ, ਇੱਕ ਆ ਰਹਿੰਦੀ ਵੀਰੇ।
ਠੀਕ ਆ। ਅੱਛਾ, ਸਿੰਘਾਂ ਵਾਲੀ ਚੱਲ ਦਿਖਾ ਫਿਰ ਕਰਾ, ਸਿੰਘਾਂ ਵਾਲੀ ਵੀ ਦਿਖਾ।
ਹਾਂ,
ਇਹਦਾ ਸੂਆ ਕਿੰਨਵਾਂ ਹੈਗਾ?
ਇਹ ਤੀਜਾ ਸੂਆ ਸੂ ਬਈ।
ਤੀਜਾ ਸੂਆ ਸੂੰਦੀ ਆ।
ਹਾਂ, ਇਹ ਦੇ ਦੋ ਬਈ 14-15 ਕਿਲੋ।
ਕਿੰਨੇ ਕੁ ਦੁੱਧ ਵਾਲੀ ਆ? ਬਸ 14-15 ਕਿਲੋ ਵਾਲੀ ਆ।
ਹਾਂ ਵੀਰੇ, ਖੁੱਲਾ ਦੇ ਦੂ, ਥਣ ਵੀ ਉਹਦੀ ਅੱਛੀ ਸਫਾਈ ਆ, ਠੰਡੀ ਸੀਲ ਬਹੁਤ ਆ।
ਠੀਕ। ਹਾਂ, ਤੇ ਕਿ ਮੈਨੂੰ ਐਂ ਦੱਸੇਗਾ ਵੀ ਮਤਲਬ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਵੀਰੇ ਲੈ ਜੂ ਹਫ਼ਤਾ ਤੱਕ,
ਠੀਕ ਹੈ, ਹਫਤਾ।
10 ਦਿਨ ਉਰੇ ਜੇ ਕਿਸੇ ਉਰੇ ਖੜੀ ਰਹੀ 10 ਦਿਨ ਲੈ ਜੂ।
ਠੀਕ ਹੈ, ਹਫਤਾ ਜਾਂ 10 ਦਿਨ ਮਿੱਤਰੋ ਲੈ ਜੂਗੀ।
ਹਾਂ ਬਈ, 10 ਦਿਨ ਮੰਨ ਕੇ ਲੈ ਜਾਊ ਕੋਈ ਮਰਜ਼ੀ ਬਈ।
ਠੀਕ ਆ। ਕੱਲੀ ਝੁੰਗੀ ਝੁੰਗੀ ਆ ਗਈ ਮਿੱਤਰੋ, ਤੁਸੀਂ ਇਹ ਦੇਖ ਲਓ। ਇੱਧਰ ਲੈ ਜਾ, ਮੇਰੇ ਕੰਨੀ ਲਈ ਆਉਣਾ ਤੂੰ ਸਿੱਧਾ। ਇਹ ਆ ਦੇਖੋ, ਲੇਵਾ ਇਹਦਾ ਵੀ ਚੰਗਾ ਸੋਹਣਾ ਤਿਆਰ ਕਰੂ। ਕੀ ਰੇਟ ਰਹੂ ਕੁਲਦੀਪ ਇਹਦਾ?
ਇਹ ਹਾਂ ਨਾ ਇੱਕ 43,000 ਦੀ ਦੇ ਦਾਂਗੇ। ਨਹੀਂ, ਕੱਲੇ 43 ਦੀ, ਕੱਲੇ 43,000 ਦੀ।
1.43 ਦੀ ਹੈ, 1,43,000। ਠੀਕ ਆ। ਜੇ ਮੈਂ ਛੋੜ ਛੱਪਾ ਕਰਕੇ ਵਿੱਚੋਂ।
42 ਦੇ ਦਾਂਗੇ, 1000 ਹੋਰ ਛੱਡ ਦਾਂਗੇ।
ਠੀਕ ਆ। ਲੈ ਵੀ ਮਿੱਤਰੋ, ਆਹ ਗਾਂ 14-15 ਕਿਲੋ ਵਾਲੀ 42,000 ਰੁਪਏ ਦੀ ਤੁਹਾਨੂੰ ਮਿਲੂਗੀ, ਸੋਹਣੇ ਥਣ ਲੇਵੇ ਵਾਲੀ ਆ। ਆਹ ਕੁਲਦੀਪ ਫਿਰ ਕਰਾ ਉਧਰਲੇ ਪਾਸੇ ਚੱਲ ਕਰਾ ਹੁਣ ਮੱਝ ਕੰਨੀ। ਅੱਛਾ ਕੁਲਦੀਪ, ਜਿਵੇਂ ਹੁਣ ਤੇਰੇ ਕੋਲੇ ਆਹ ਇੱਕ ਮੈਂਹ ਆ ਗਈ, ਕਿੰਨਵਾਂ ਸੂਆ ਮੈਂਹ?
ਹਾਂ ਬਈ, ਇਹ ਦੂਜਾ ਸੂਆ ਵੀਰੇ, ਸੂਈ ਹੋਈ ਆ।
ਦੂਜਾ ਸੂਆ।
ਹਾਂ, 4 4.5 ਮਹੀਨੇ ਸੂਈ ਹੋਈ ਆ।
ਠੀਕ ਹੈ। 4.5 ਮਹੀਨੇ ਦੀ ਸੂਈ, 5 ਦੀ ਮੰਨ ਲਈਏ।
ਹਾਂ, 5 ਮੰਨ ਲਓ, ਮਗਰ ਵੀ ਕੱਟੀ ਆ ਇਹਦੇ।
ਠੀਕ ਆ। ਤੇ ਹੁਣ ਮਗਰ ਕੱਟੀ ਆ ਗਈ ਤੇ ਦੂਜਾ ਸੂਆ ਸੂਈ ਹੋਈ ਆ ਗਈ।
ਹਾਂ ਵੀਰੇ,
ਦੁੱਧ ਕਿੰਨਾ ਹੁਣ ਜਮਾ?
12 ਕਿਲੋ ਵੀਰੇ ਜਮਾ ਤਿਆਰ ਆ ਕੰਡੇ ਵਾਲਾ।
ਹੁਣ ਹੈਗਾ 12 ਕਿਲੋ।
12 ਵੀ ਚਬਾ ਕੇ ਦੇ ਦਾਂਗੇ ਆਪਾਂ, ਜੇ 12 ਨਾ ਹੋਇਆ ਫ੍ਰੀ ਦੇਵਾਂਗੇ ਮੱਝ ਵੀ।
ਠੀਕ ਆ, ਠੀਕ ਆ।
ਹਾਂ ਬਈ,
ਖੋਲੀ ਇਹਨੂੰ ਮਾੜੀ ਜੀ ਕਰ। ਲੈ ਵੀ ਆ ਕਰਾ ਖੋਲ ਕਰਾ ਇਹਨੂੰ।
ਗੱਬਣ ਵੀ ਹੈਗੀ ਵੀਰੇ 2 ਕੁ ਮਹੀਨੇ ਦੀ।
ਅੱਛਾ, 2 ਮਹੀਨੇ ਦੀ ਗੱਭਣ, ਚੈੱਕ ਪਾਸ, ਗਰੰਟੀ ਰਹੂ ਗੱਭਣ ਦੀ?
ਹਾਂ ਹਾਂ, ਚੈੱਕ ਪਾਸ ਤੋਂ। ਹਾਂ, ਆਪਣੀ ਗਾਰੰਟੀ ਰਹੂ, ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਗੱਬਣ ਦੀ, ਸਾਡੀ ਗਾਰੰਟੀ ਰਹੂਗੀ ਗੱਬਣ ਹੈਗੀ ਆ।
ਠੀਕ ਆ, ਠੀਕ ਆ।
ਹਾਂ
ਤੇ ਹੁਣ ਇਹ ਇੱਕ ਗੱਲ ਹੋਰ ਦੱਸ ਦੇ ਵੀ ਮੱਝ ਇਹ ਹੈਗੀ ਜਿਹੜੀ ਚੋਈ ਹੋਈ ਆ ਹਨਾ?
ਹਾਂ ਵੀਰੇ, 5:30 ਦਾ ਟਾਈਮ ਆ ਵੀਡੀਓ ਬਣਾਉਣ ਦਾ ਆਪਣਾ।
ਠੀਕ ਆ। ਹਾਂ, ਇਹ ਆ ਦੇਖੋ ਮਿੱਤਰੋ, ਚੰਗੇ ਕੱਦ ਕਾਠ ਵਾਲੀ ਤੁਹਾਨੂੰ ਮੈਂ ਦਿਖਾਉਣ ਲੱਗਿਆਗਾ। ਤੋਕੜ ਗੱਭਣ, 12 ਕਿਲੋ ਦੁੱਧ ਤੁਹਾਨੂੰ ਤਿਆਰ ਮਿਲੂ, ਹੁਣ ਚੋਈ ਹੋਈ ਆ। ਤੇ ਥਣ ਦੇਖ ਲਓ ਤੁਸੀਂ ਹਨਾ, ਜਿਹੜਾ ਲੇਵੇ ਨੂੰ ਲੱਗਿਆ ਬਹੁਤ ਸੋਹਣਾ ਥਣ ਹੈਗਾ। ਇੱਕ ਗੱਲ ਹੋਰ ਆ, ਇਹ ਐ ਨਹੀਂ ਹੈਗਾ ਵੀ ਕਹਿ ਤਾਂ 2 ਮਹੀਨਿਆਂ ਦੀ ਤੁਹਾਨੂੰ ਇਹ ਗੱਭਣ ਮਿਲੂਗੀ। ਬਾਡੀ ਬਣਤਰ ਦੀ, ਮੂੰਹ ਦੀ ਬਹੁਤ ਸੋਹਣੀ ਸੁਨੱਖੀ ਝੋਟੀ।
ਕੱਦ ਕੁੱਦ ਬਹੁਤ ਆ ਵੀਰੇ,
ਕੱਦ ਵੀ ਮੈਂ ਕਹਿੰਦਾ ਯਾਰ ਕੱਦ ਕੰਨੀਓ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਕੱਟੀ ਬਹੁਤ ਚੰਗੀ ਆ ਮਗਰ, ਬਹੁਤ ਵਧੀਆ ਟੀਕੇ ਦੀ ਆ।
ਠੀਕ ਹੈ। ਅੱਛਾ, ਕੱਟੀ ਵੀ ਚੰਗੀ ਹੈ ਯਾਰ।
ਹਾਂ,
ਹਾਂ, 4.5 5 ਕੁ ਮਹੀਨਿਆਂ ਦੀ ਮਿੱਤਰੋ ਤੁਹਾਨੂੰ ਹਾਂ ਹੈਗੀ ਆ ਸੂਈ ਇੰਨੇ ਕੁ ਚਿਰ ਦੀ ਹਨਾ।
5 ਮਹੀਨੇ ਦੀ ਮੰਨ ਲਓ ਵੀਰੇ। ਹਾਂ ਹਾਂ,
ਅੱਛਾ ਕੁਲਦੀਪ, ਫਿਰ ਇਹਦਾ ਜਮਾ ਹਾਂ ਨਾ ਜਾਂ ਰੇਟ ਬਈ ਕਿੰਨੇ ਦੀ ਹੋਊਗੀ?
1.30 ਦੀ ਦੇਵਾਂਗੇ ਬਈ।
ਨਹੀਂ ਯਾਰ, ਮੈਂ ਤੈਨੂੰ ਦੱਸਾਂ ਗੱਲ, ਇਹ ਚ ਜਮਾ ਛੋਟ ਵੀ ਨਾ ਕਰੀ।
ਇੱਕ 25 ਦੇ ਦਾਂਗੇ, ਹਾਂ ਨਾ ਜਮਾਂ ਬਾਈ।
1.25 ਦੀ।
ਹਾਂ ਬਾਈ।
ਠੀਕ ਆ।
ਹਾਂ
ਮਿੱਤਰੋ, ਤੁਹਾਨੂੰ ਮੈਂ ਦੱਸਾਂ, ਇੱਕ ਗੱਲ ਹੋਰ ਦੱਸਦਾ ਵੀ ਮੂੰਹ ਦੀ ਬੜੀ ਸੁਨੱਖੀ ਆ, ਸਿੰਗ ਜਮਾ ਗੋਲ ਆ ਗਿਆ ਤੇ ਮੂਹਰੇ ਗਰਮੀ ਆ, ਠੀਕ ਆ, ਤੇ ਨਾਲ ਗੱਬਣ ਵੀ ਆ। ਇਹ ਜੀ ਝੋਟੀ ਕੱਲੀ ਬਸ ਤੁਸੀਂ ਇਹ ਮੰਨ ਲਓ ਵੀ ਹਾਂ ਵੀ 5 ਮਹੀਨੇ ਦਾ ਜ਼ਰੂਰ ਹੋ ਗਏ ਤੇ ਅੱਗੇ ਗਾਹਾਂ ਵਾਧੇ ਵਾਲਾ ਸੌਦਾ ਇਹ, ਹਨਾ ਕੁਲਦੀਪ? ਕਿ ਨਹੀਂ?
ਹਾਂ ਬਾਈ, ਹਾਂ।
ਅੱਛਾ ਕੁਲਦੀਪ, ਹੁਣ ਆਪਣੇ ਕੋਲੇ ਆਹੀ ਪੰਜ ਛੇ ਗਾਵਾਂ ਸੀ ਅੱਜ।
ਹਾਂ ਵੀਰੇ, ਇੱਕ ਆ ਗਿਆ ਸੀ, ਇਹ ਵੀ ਸੇਲ ਹੋ ਗਈ, ਸੂਈ ਸਵਾਈ ਸੀ।
ਕਿਹੜੀ ਸੀ?
ਹਾਂ ਵੀਰੇ।
ਅੱਛਾ, ਇਹ ਸੂਈ ਸਵਾਈ ਸੀ।
ਹਾਂ ਵੀਰੇ।
ਠੀਕ ਆ। ਇਹ ਵੇਚਤੀ ਹੈ?
ਇਹ ਵੇਗੀ, ਇੱਕ ਉਧਰ ਵੇਗੀ।
ਠੀਕ ਆ। ਇੱਕ
ਉਹ ਬੈੜਾ ਹੋਰ ਆਈ ਜਾਂਦੇ ਚਾਰ ਪੰਜ ਹੋਰ ਆਪਣੇ ਕੋਲ।
ਹੋਰ ਆਈ ਜਾਂਦੀਆਂ?
ਹਾਂ ਵੀਰੇ।
ਠੀਕ ਆ, ਚਾਰ ਪੰਜ ਵਹਿੜਾਂ ਆਈ ਜਾਂਦੀਆਂ।
ਹਾਂ, ਆਪਾਂ ਮੈਸਾਂ ਵਾਲੇ ਗਾਹਕ ਆ ਗਏ, ਆਪਾਂ ਉਹ ਝੋਲ ਜੇ ਰਹੇ।
ਠੀਕ ਆ, ਠੀਕ ਆ।
ਪਿਛਲੇ ਹਫ਼ਤੇ ਤਾਂ ਹੀ ਵੀਡੀਓ ਨਹੀਂ ਬਣੀ ਆਪਣੀ। ਹਾਂ, ਉਹ ਪਰਸੋਂ ਹੀ ਗਏ ਨੇ ਆਪਣੇ ਕੋਲ।
ਇੱਕ ਤੇਰੇ ਕੋਲੇ ਮੈਨੂੰ ਐਂ ਦੱਸ ਵੀ ਝੋਟੀ ਖੜੀ ਹੈ ਜਿਹੜੀ ਅੰਦਰ, ਹਨਾ, ਉਹ ਤਿਆਰ ਕਰਕੇ ਦੇਵੋਗੇ ਦੁੱਧ?
ਹਾਂ ਵੀਰੇ।
ਹਜੇ ਤਾਜ਼ੀ ਸੂਈ, ਅੱਜ ਹੀ ਸੂਈ ਹੈ।
ਹਾਂ ਵੀ, ਤਿਆਰ ਕਰ, ਅੱਜ ਹੀ ਸੂਈ ਹੈ। ਹਾਂ ਬਈ।
ਠੀਕ, ਨੰਬਰ ਕਿਹੜਾ ਚੱਲਦਾ ਫਿਰ?
ਨੰਬਰ 97000 ਵੀਰੇ, 57462। ਇੱਕ ਨੰਬਰ ਹੋਰ ਹੈ 94649 80539।
ਠੀਕ ਆ, ਠੀਕ ਆ, ਇਹ ਨੰਬਰ ਆ।
ਹਾਂ ਹਾਂ ਬਈ।
ਠੀਕ ਆ। ਲੋ ਵੀ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ ਇੱਕ ਹੋਰ ਵੀ ਇਹਨਾਂ ਕੋਲੇ ਨਾ ਜਿਹੜੇ ਪਸ਼ੂ ਆਉਂਦੇ ਆ, ਅੱਜ ਹੀ ਆਪਾਂ ਪੰਜ ਛੇ ਗਾਵਾਂ ਦਿਖਾਈਆਂ, ਨਹੀਂ ਰੂਟੀਨ ਦੇ ਵਿੱਚ ਨਾ ਘੱਟੋ ਘੱਟ ਵੀ 15 ਨਗ ਤਾਂ ਗਾਵਾਂ ਦੇ ਤੇ ਬਾਕੀ ਮੱਝਾਂ ਹੁੰਦੀਆਂ ਹੀ ਹੁੰਦੀਆਂ ਨੇ। ਜੇ ਕਿਸੇ ਨੂੰ ਕੋਈ ਵੀ ਪਸ਼ੂ ਕਿੰਨੇ ਵੀ ਦੁੱਧ ਵਾਲਾ 30 30 40 40 ਕਿਲੋ ਵਾਲੀਆਂ ਗਾਵਾਂ ਵੀ ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਫਾਰਮ ਵਾਲੀਆਂ। ਜੇ ਕਿਸੇ ਨੂੰ ਲੋੜ ਹੁੰਦੀ ਹੈ, ਬਾਈ ਇਹਨਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ ਹਨਾ, ਜਦੋਂ ਮਰਜ਼ੀ ਸੰਪਰਕ ਕਰ ਲਿਓ। ਬਾਕੀ ਬਾਹਰਲੇ ਬੰਦਿਆਂ ਨੂੰ ਰਹਿਣ ਸਹਿਣ ਨੂੰ ਪੂਰਾ ਖੁੱਲਾ ਪ੍ਰੋਗਰਾਮ ਹੈ ਇੱਥੇ। ਤੇ ਕਿਵੇਂ ਲੱਗੀ ਹਨਾ ਤੁਹਾਨੂੰ ਇਹ ਨਗ ਜਿਹੜੇ ਅੱਜ ਆਪਾਂ ਦਿਖਾਏ ਆ, ਤੇ ਕਿਵੇਂ ਲੱਗੀ ਮੱਝ, ਦੱਸਿਓ ਜਰੂਰ ਕਮੈਂਟ ਕਰਕੇ। ਬਾਕੀ ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।